ਵਿਚਾਰ ਰਹੇ ਸੀਗੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਉੱਪਰ ਹੁਕਮ ਹੋਇਆ, ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਪਾਤਸ਼ਾਹ ਤਾਂ ਚਲੇ ਗਏ ਤੇ ਬਾਕੀ ਸਿੰਘਾਂ ਦਾ ਕੀ ਬਣਿਆ, ਉਹ ਆਪਾਂ ਅੱਜ ਵਿਚਾਰਨਾ ਹੈ। ਬਾਕੀ ਸਿੰਘ ਸ਼ਹੀਦ ਹੋ ਗਏ ਤੇ ਸ਼ਹੀਦ ਹੋਏ ਸਿੰਘਾਂ ਦਾ ਕੀ ਬਣਿਆ, ਉਸ ਗੱਲ ਤੇ ਆਪਾਂ ਅੱਜ ਵਿਚਾਰ ਕਰਨੀ ਆ। ਬੀਬੀ ਸ਼ਰਨ ਕੌਰ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ। ਨੇੜੇ ਦੇ ਪਿੰਡ ਰਾਏ ਪਿੰਡ ਦੀ ਰਹਿਣ ਵਾਲੀ ਬੀਬੀ ਸ਼ਰਨ ਕੌਰ। ਆਪਾਂ ਪਹਿਲਾਂ ਵੀ ਵਿਚਾਰ ਕੀਤੀ ਵੀ ਪਿੰਡਾਂ ਦੇ ਵਿੱਚ ਢੋਲ ਖੜਕਾ ਕੇ ਸਰਕਾਰ ਵੱਲੋਂ ਡਰ ਪੈਦਾ ਕੀਤਾ ਗਿਆ। ਇਸੇ ਤਰ੍ਹਾਂ ਸ਼ਹੀਦਾਂ ਦੇ ਬਾਰੇ ਜਿਹੜੇ ਚਮਕੌਰ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ, ਉਹਨਾਂ ਦੇ ਬਾਰੇ ਡਰ ਪੈਦਾ ਕੀਤਾ ਗਿਆ। ਉਹਨਾਂ ਦੇ ਬਾਰੇ ਡਰ ਪੈਦਾ ਕੀਤਾ ਗਿਆ ਵੀ ਜਿਹੜਾ ਇਹਨਾਂ ਦੇ ਸਰੀਰਾਂ ਨੂੰ ਚੱਕੇਗਾ, ਮਿਹਰਾਂ ਦੇ ਮਾਲਕ ਦੇ ਯੋਧੇ ਜਿਹੜੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੇ ਲਈ ਜ਼ਿਕਰ ਆਉਂਦਾ ਕਿ ਜਦ ਉਹਨਾਂ ਦੇ ਪ੍ਰਤੀ ਐਲਾਨ ਕੀਤਾ ਗਿਆ ਵੀ ਇਹਨਾਂ ਦੇ ਸਰੀਰਾਂ ਨੂੰ, ਸਾਹਿਬਜ਼ਾਦਿਆਂ ਦੇ ਤੇ ਸ਼ਹੀਦ ਹੋਏ ਸਿੰਘਾਂ ਦੇ ਸਰੀਰਾਂ ਨੂੰ ਕਿਸੇ ਨੂੰ ਚੱਕਣ ਨਹੀਂ ਦਿੱਤਾ ਜਾਏਗਾ। ਇਹ ਸਰਕਾਰ ਵੱਲੋਂ ਅਕਸਰ ਕੀਤਾ ਜਾਂਦਾ ਸੀ, ਇਹ ਉਹਨਾਂ ਲਈ ਆਮ ਗੱਲ ਸੀ। ਜਿਹੜਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਸੀ, ਸਰਕਾਰ ਵੱਲੋਂ ਉਹਦੇ ਤੇ ਇੱਕ ਅਜਿਹਾ ਢੰਗ ਦਾ ਤਸ਼ੱਦਦ ਕੀਤਾ ਜਾਂਦਾ ਵੀ ਦੂਜੇ ਦੇਖ ਕੇ ਵੈਸੇ ਡਰ ਜਾਣ। ਟੁਕੜੇ ਕਰਕੇ ਪਿੰਡ ਦੇ ਚੁਰਾਹਿਆਂ 'ਤੇ ਟੰਗੇ ਜਾਂਦੇ, ਸੱਥਾਂ 'ਤੇ ਟੰਗੇ ਜਾਂਦੇ ਤਾਂ ਕਿ ਲੋਕ ਖੌਫ ਦੇ ਵਿੱਚ ਰਹਿਣ। ਅਤੇ ਜੇ ਕੋਈ ਸ਼ਹੀਦ ਕਰ ਹੀ ਦਿੱਤਾ ਤੇ ਇਹ ਵੀ ਹੁਕਮ ਦੇ ਦਿੰਦੇ ਵੀ ਇੱਥੇ ਗਲਦਾ ਸੜਦਾ ਰਹੇ, ਕਿ ਕੋਈ ਇਹਨੂੰ ਚੱਕੇ ਨਾ, ਲੋਕਾਂ ਵਿੱਚ ਡਰ ਪੈਦਾ ਕਰਨ ਦੇ ਲਈ। ਹੁਣ ਚਮਕੌਰ ਦੇ ਨੇੜੇ ਪਿੰਡਾਂ ਦੇ ਵਿੱਚ ਆਵਾਜ਼ ਦਿੱਤੀ ਗਈ ਵੀ ਜਿਹੜਾ ਸ਼ਹੀਦਾਂ ਦੇ ਸਰੀਰਾਂ ਨੂੰ ਚੱਕੇਗਾ ਉਹਦਾ ਬੁਰਾ ਹਸ਼ਰ ਕੀਤਾ ਜਾਊਗਾ, ਜਿਹੜਾ ਇਹਦੀਆਂ ਇਹਨਾਂ ਦੀ ਅੰਤਮ ਕਿਰਿਆਵਾਂ ਕਰੇਗਾ ਉਹਨੂੰ ਮਾਰ ਮਾਰਨਾ ਤਾਂ ਹੈ ਪਰ ਬਹੁਤ ਬੁਰੀ ਤਰ੍ਹਾਂ ਮਾਰਿਆ ਜਾਏਗਾ।
ਜਦੋਂ ਇਹ ਗੱਲ ਹੋਈ, ਨੇੜੇ ਦੇ ਪਿੰਡ ਦੇ ਵਿੱਚ ਇੱਕ ਧੀ ਆਪਣੀ ਮਾਂ ਦੇ ਨਾਲ ਗੱਲ ਕਰਦੀ ਹੈ ਜਿਹਦਾ ਪਤੀ ਇਸ ਜੰਗ ਦੇ ਵਿੱਚ ਸ਼ਹੀਦ ਹੋਇਆ ਹੈ, ਜਿਹਦਾ ਪਤੀ ਇਸ ਗੜ੍ਹੀ ਦੇ ਵਿੱਚ ਜਿਹੜੇ ਮਹਾਰਾਜ ਦੇ ਨਾਲ ਯੋਧੇ ਸਨ ਉਹਨਾਂ ਦੇ ਨਾਲ ਜੋ ਸ਼ਹੀਦ ਹੋਇਆ ਹੈ। ਜ਼ਿਕਰ ਆਉਂਦਾ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਯੋਧਿਆਂ ਨੂੰ ਸਸਕਾਰ ਕਰਨ ਦਾ ਵਿਚਾਰ ਬਣਾਉਂਦੀ ਆ। ਉਹ ਗੁਰੂ ਪ੍ਰਤੀ, ਰੱਬ ਪ੍ਰਤੀ ਪ੍ਰੇਮ ਰੱਖਣ ਵਾਲੀ, ਸ਼ਹੀਦਾਂ ਪ੍ਰਤੀ ਸ਼ਰਧਾ ਰੱਖਣ ਵਾਲੀ ਬੀਬੀ ਸ਼ਰਨ ਕੌਰ ਘਰੇ ਗੱਲ ਕਰਦੀ ਆ ਤੇ ਮਾਂ ਕਹਿੰਦੀ ਆ ਵੀ ਤੂੰ ਇੱਕ ਔਰਤ ਹੈ, ਬਹੁਤ ਔਖਾ ਹੈ ਇਹ ਸੇਵਾ ਨੂੰ ਨਿਭਾਉਣਾ, ਬਹੁਤ ਔਖਾ ਇਸ ਸੇਵਾ ਨੂੰ ਨਿਭਾਉਣਾ। ਗੱਲ ਕਰਨੀ ਸੌਖੀ ਆ, ਜੇ ਇਹ ਸੇਵਾ ਨਿਭਾ ਲਏਂਗੀ ਤੇ ਤਗੜਾ ਮਨ ਕਰਕੇ ਜਾਈਂ, ਹੋ ਸਕਦਾ ਤੈਨੂੰ ਵੀ ਉੱਥੇ ਮਾਰ ਦੇਣ, ਸੋਚ ਸਮਝ ਕੇ ਜਾਈਂ ਜੇ ਤੇਰਾ ਮਨ ਹੀ ਆ। ਤੇ ਉਹਨੇ ਹੱਥ ਜੋੜ ਕੇ ਕਿਹਾ ਵੀ ਜੋ ਮਰਜ਼ੀ ਹੋ ਜੇ, ਮੈਂ ਇਹ ਸੇਵਾ ਨਿਭਾਉਣੀ ਆ, ਸਾਹਿਬਜ਼ਾਦਿਆਂ ਦੇ ਗੁਰੂ ਕੇ ਯੋਧਿਆਂ ਦੇ ਸਰੀਰ ਮੈਂ ਰੁੱਲ ਰੁੱਲ ਨਹੀਂ ਦੇਣੇ। ਜ਼ਿਕਰ ਆਉਂਦਾ ਵੀ ਉਹਨੇ ਆਪਣੇ ਨਾਲ ਵੱਡੀ ਸ਼੍ਰੀ ਸਾਹਿਬ ਲਈ ਤੇ ਲੋਈ ਦੀ ਬੁੱਕਲ ਮਾਰ ਕੇ ਤੁਰ ਪਈ ਆ ਉਸ ਗੜ੍ਹੀ ਵੱਲ ਨੂੰ, ਉਸ ਮੈਦਾਨੇ ਜੰਗ ਵੱਲ ਨੂੰ ਜਿੱਥੇ ਯੋਧੇ ਸ਼ਹੀਦ ਹੋਏ ਪਏ ਆ। ਮੂੰਹ ਹਨੇਰੇ ਸ਼ਾਮ ਨੂੰ ਤੁਰੀ ਉਹ ਪਹੁੰਚੀ। ਪਹੁੰਚ ਕੇ ਉਹਨੇ ਆਪਣੀ ਸਿਆਣਪ ਦੇ ਨਾਲ ਯੋਧਿਆਂ ਦੇ ਪਏ ਹੋਏ ਸਰੀਰਾਂ ਦੇ ਹੱਥਾਂ ਨੂੰ ਉਹਨੇ ਟੋਹਿਆ, ਹੱਥਾਂ ਦੇ ਵਿੱਚ ਪਾਏ ਹੋਏ ਕੜਿਆਂ ਨੂੰ ਜੋਹਿਆ ਤੇ ਕੜਿਆਂ ਤੋਂ ਤੇ ਕੇਸਾਂ ਤੋਂ, ਦਸਤਾਰਾਂ ਤੋਂ ਉਹਨੇ, ਹਨੇਰਾ ਸੀ, ਮੂੰਹ ਹਨੇਰਾ ਸੀ, ਸ਼ਾਮ ਦਾ ਵਕਤ, ਜਦੋਂ ਇਹਨੇ ਸੇਵਾ ਸ਼ੁਰੂ ਕੀਤੀ ਤੇ ਚਾਨਣ ਕਰ ਨਹੀਂ ਸਕਦੀ ਕਿਉਂਕਿ ਉੱਥੇ ਬਕਾਇਦਾ ਪਹਿਰੇਦਾਰ ਲਾਏ ਹੋਏ ਆ, ਬਕਾਇਦਾ ਉੱਥੇ ਸੁਰੱਖਿਆ ਕਰਮਚਾਰੀ ਸੂਬੇ ਸਰਹਿੰਦ ਵੱਲੋਂ ਆਪਦੇ ਵੱਲੋਂ ਛੱਡੇ ਗਏ ਆ, ਤੰਬੂ ਉਹਨਾਂ ਨੂੰ ਲਾ ਕੇ ਦਿੱਤਾ ਹੋਇਆ ਵੀ ਤੁਸੀਂ ਇੱਥੇ ਰਹਿਣਾ ਬਸ, ਇਹਨਾਂ ਸਰੀਰਾਂ ਨੂੰ ਕੋਈ ਚੱਕ ਕੇ ਨਾ ਲੈ ਕੇ ਜਾਵੇ ਜਿਹੜੇ ਸ਼ਹੀਦ ਹੋਏ ਆ ਮਹਾਰਾਜ ਜੀ ਦੇ ਯੋਧੇ, ਇੱਥੇ ਸੜਦੇ ਰਹਿਣ, ਤੁਸੀਂ ਬਸ ਇਹ ਨਿਗਰਾਨੀ ਰੱਖਣੀ ਆ।
ਹੁਣ ਅੱਤ ਦੀ ਸਰਦੀ ਦੇ ਕਰਕੇ ਉਹ ਆਪਣੇ ਤੰਬੂ ਵਿੱਚ ਬਹਿ ਗਏ ਵੀ ਆਉਣਾ ਕਿਹਨੇ ਆ ਸਰਕਾਰ ਦੇ ਡਰ ਤੋਂ। ਬੀਬੀ ਸ਼ਰਨ ਕੌਰ ਨੇ ਜਿਉਂਦਿਆਂ ਹੋਇਆਂ ਕੜਿਆਂ ਦੇ ਨਾਲ, ਦਸਤਾਰਾਂ ਦੇ ਨਾਲ ਪਹਿਚਾਣ ਕੀਤੀ ਤੇ ਆਪ ਉਹਨਾਂ ਨੂੰ ਚੱਕ ਚੱਕ ਕੇ ਆਪਣੇ ਮੋਢਿਆਂ ਤੇ, ਆਪ ਚੱਕ ਚੱਕ ਕੇ ਉਹਨਾਂ ਨੂੰ ਮੋਢਿਆਂ ਤੇ ਤੇ ਇੱਕ ਥਾਂ ਤੇ ਇਕੱਠੇ ਕਰਨਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਲੱਕੜਾਂ ਵਿਛਾਈਆਂ, ਲੱਕੜਾਂ ਵਿਛਾ ਕੇ ਸਤਿਕਾਰ ਦੇ ਨਾਲ ਸਰੀਰਾਂ ਨੂੰ ਉੱਥੇ ਇਕੱਠਾ ਕਰਨਾ ਸ਼ੁਰੂ ਕੀਤਾ ਤੇ ਵਾਰੀ-ਵਾਰੀ ਉਹ ਇੰਜ ਸਰੀਰ ਲੱਭ ਰਹੀ ਆ ਉਹਨਾਂ ਲਾਸ਼ਾਂ ਦੇ ਵਿੱਚੋਂ ਜਿੱਥੇ ਮੁਸਲਮਾਨ ਵੀ ਮਰੇ ਹੋਏ ਪਏ ਆ। ਇਹਨਾਂ ਦੀ ਇਹ ਖਾਸੀਅਤ ਹੁੰਦੀ ਸੀ ਮੁਸਲਮਾਨਾਂ ਦੀ, ਪਹਾੜੀ ਰਾਜਿਆਂ ਦੀ, ਵੀ ਇਹ ਆਪਦੇ ਬੰਦਿਆਂ ਨੂੰ ਸਾਂਭਦੇ ਨਹੀਂ ਸੀ। ਜਿਹੜਾ ਕੋਈ ਸ਼ਹੀਦ ਹੋ ਗਿਆ, ਜਿਹੜਾ ਕੋਈ ਮੈਦਾਨੇ ਜੰਗ ਵਿੱਚ ਮਾਰਿਆ ਗਿਆ, ਜਾਂ ਜਿਹੜਾ ਜ਼ਖਮੀ ਵੀ ਆ ਉਹਦੀ ਵੀ ਦੇਖਭਾਲ ਨਹੀਂ ਸੀ ਕਰਦੇ, ਧਿਆਨ ਨਹੀਂ ਸੀ ਦਿੰਦੇ ਉਹਦੇ ਵੱਲ ਵੀ। ਜੇ ਕੋਈ ਜ਼ਖਮੀ ਵੀ ਹੋ ਗਿਆ, ਬੰਦਾ ਬਚ ਸਕਦਾ, ਉਹਦੇ ਵੱਲ ਵੀ ਇਹਨਾਂ ਧਿਆਨ ਨਹੀਂ ਦੇਣਾ, ਉਹਦੇ ਵੱਲ ਵੀ ਧਿਆਨ ਨਹੀਂ ਦੇਣਾ ਇਹਨਾਂ ਨੇ ਵੀ ਚਲੋ ਬਚ ਗਿਆ ਠੀਕ ਆ, ਨਹੀਂ ਬਚ ਗਿਆ ਤੇ ਤਾਂ ਵੀ ਠੀਕ ਆ। ਤੇ ਜਿੰਨੀਆਂ ਜੰਗਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਨਾਲ ਚਮਕੌਰ ਗੜ੍ਹੀ ਤੋਂ ਪਹਿਲਾਂ ਹੋਈਆਂ, ਉਹਨਾਂ ਜੰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੰਗ ਫਤਿਹ ਕਰਦੇ ਰਹੇ ਆ, ਜਿੱਤਦੇ ਰਹੇ ਆ। ਬਾਅਦ ਵਿੱਚ ਰਾਜਪੂਤ ਰਾਜਿਆਂ ਦੇ ਸਿਪਾਹੀ ਜਰਨੈਲ ਤੇ ਪਠਾਣਾਂ ਦੇ ਮੁਸਲਮਾਨਾਂ ਦੇ ਸਿਪਾਹੀ ਤੇ ਜਰਨੈਲ, ਉਹਨਾਂ ਦੀਆਂ ਅੰਤਮ ਕਿਰਿਆਵਾਂ ਗੁਰੂ ਸਾਹਿਬ ਹੀ ਕਰਾਉਂਦੇ ਰਹੇ ਆ। ਉਹ ਆਪਦੇ ਬੰਦੇ ਚੱਕਣ ਵੀ ਨਹੀਂ ਸੀ ਆਉਂਦੇ। ਕੋਈ ਜ਼ਖਮੀ ਹੋ ਗਿਆ, ਉਹਨੂੰ ਮਰ੍ਹਮ ਪੱਟੀ ਕਰਾਉਣ ਮਗਰ ਮੁੜ ਕੇ ਦੇਖਦੇ ਹੀ ਨਹੀਂ ਸੀ ਉਹ। ਤੇ ਗੁਰੂ ਸਾਹਿਬ ਆਪਣੇ ਯੋਧਿਆਂ ਨਾਲ ਕਿੰਨਾ ਪਿਆਰ ਕਰਦੇ ਸੀ। ਜਦੋਂ ਕਿਤੇ ਜੰਗ ਖਤਮ ਹੋਣਾ, ਨਾਲ ਹੋ ਕੇ ਗੁਰੂ ਸਾਹਿਬ ਕਹਿੰਦੇ ਸੀ ਇਹਨਾਂ ਨੂੰ ਯੋਧਿਆਂ ਨੂੰ ਸਾਂਭੋ। ਨਾਲ ਹੋ ਕੇ ਯੋਧਿਆਂ ਨੂੰ ਸਾਂਭਣਾ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਜ਼ਖਮੀ ਹੋਏ ਯੋਧਿਆਂ ਦੀ ਮਰ੍ਹਮ ਪੱਟੀ ਕਰਾਉਣੀ, ਉਹਨਾਂ ਦਾ ਇਲਾਜ ਕਰਾਉਣਾ। ਜਦੋਂ ਪਤਾ ਲੱਗਿਆ ਵੀ ਹੁਣੇ ਜੰਗ ਖਤਮ ਹੋਇਆ, ਲੜਾਈ ਦੇ ਵਿੱਚ ਜੈਕਾਰਾ ਲੱਗ ਗਿਆ ਫਤਿਹ ਦਾ, ਤੇ ਨਾਲ ਹੀ ਮਹਾਰਾਜ ਨੇ ਜ਼ਖਮੀ ਯੋਧਿਆਂ ਨੂੰ ਸਾਂਭਣਾ ਸ਼ੁਰੂ ਕਰਾ ਦੇਣਾ ਵੀ ਬੰਦੇ ਜਿਹੜੇ ਬਚ ਸਕਦੇ ਆ ਹੁਣੇ ਬਚਾਓ।
ਤੇ ਉਹਦੇ ਵਿੱਚ ਦੁਸ਼ਮਣ ਦਲ ਦੇ ਯੋਧੇ ਵੀ ਕਈ ਵਾਰੀ ਮਹਾਰਾਜ ਨੂੰ ਮਿਲ ਜਾਂਦੇ, ਉਹਨਾਂ ਦੀ ਸਾਂਭ ਸੰਭਾਲ ਵੀ ਮਹਾਰਾਜ ਕਰਾਉਂਦੇ ਵੀ ਚਲੋ ਹੁਣ ਜੰਗ ਤਾਂ ਫਤਿਹ ਹੋ ਹੀ ਗਿਆ। ਉਹਨਾਂ ਦੀ ਸਾਂਭ ਸੰਭਾਲ ਤੇ ਜਿਹੜੇ ਜਰਨੈਲ ਕਈਆਂ ਜੰਗਾਂ ਦੇ ਜੇਤੂ ਸ਼ਹੀਦ ਹੋ ਜਾਂਦੇ ਸੀ ਜੰਗ ਦੇ ਵਿੱਚ ਮਹਾਰਾਜ ਨਾਲ ਲੜਦਿਆਂ, ਉਹਨਾਂ ਦਾ ਸਨਮਾਨ ਦੇ ਨਾਲ ਗੁਰੂ ਸਾਹਿਬ ਉਹਨਾਂ ਦੀਆਂ ਅੰਤਿਮ ਕਿਰਿਆਵਾਂ, ਜੇ ਮੁਸਲਮਾਨ ਆ ਤਾਂ ਉਹਨੂੰ ਦਫਨਾਉਣਾ, ਜੇ ਪਹਾੜੀ ਰਾਜਿਆਂ ਵਿੱਚੋਂ ਰਾਜਪੂਤ ਰਾਜਿਆਂ ਵਿੱਚੋਂ ਆ ਤਾਂ ਉਹਦਾ ਸੰਸਕਾਰ ਕਰਾਉਣਾ। ਵੀ ਮਹਾਰਾਜ ਐ ਨਹੀਂ ਵੀ ਸਾਡੇ ਨਾਲ ਲੜਨ ਆਇਆ ਸੀ ਤੇ ਹੁਣ ਇਹਨੂੰ ਫੜ ਕੇ ਰੋਲ ਦਿਓ ਨਾ। ਇਨਸਾਨੀਅਤ ਕਿੰਨੀ ਤਕੜੀ ਆ ਮਹਾਰਾਜ ਦੇ ਵਿੱਚ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵਿੱਚ, ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਮਰੇ ਹੋਏ ਦੁਸ਼ਮਣ ਦੀ ਵੀ ਮਹਾਰਾਜ ਬੇਕਦਰੀ ਨਹੀਂ ਕਰਦੇ ਗੁਰੂ ਗੋਬਿੰਦ ਸਿੰਘ ਸਾਹਿਬ। ਮਹਾਰਾਜ ਨੇ ਜਫਰਨਾਮੇ ਵਿੱਚ ਲਿਖਿਆ, ਕਹਿੰਦੇ ਮੇਰਾ ਕੋਈ ਮਨ ਨਹੀਂ ਸੀ ਇਹਨਾਂ ਲੜਾਈ ਝਗੜਿਆਂ ਵਿੱਚ ਪੈਣ ਦਾ, ਤੇਰੇ ਇਹਨਾਂ ਅਹਿਲਕਾਰਾਂ ਨੇ, ਤੇਰੇ ਇਹਨਾਂ ਜਰਨੈਲਾਂ ਨੇ, ਸੂਬੇਦਾਰਾਂ ਨੇ, ਤੇਰੇ ਇਹ ਪਹਾੜੀ ਰਾਜਿਆਂ ਨੇ ਮੈਨੂੰ ਲੜਨ ਦੇ ਲਈ ਮਜਬੂਰ ਕੀਤਾ, ਅਖੀਰ ਮੈਨੂੰ ਹਥਿਆਰ ਚੱਕਣੇ ਪਏ। ਤੇ ਮਹਾਰਾਜ ਕਹਿੰਦੇ ਜਦੋਂ ਸਿਰ ਤੋਂ ਪਾਣੀ ਲੰਘ ਜਾਏ ਫਿਰ ਕੋਈ ਗੁਨਾਹ ਨਹੀਂ ਹੁੰਦਾ, ਮੈਂ ਕੋਈ ਪਾਪ ਨਹੀਂ ਕੀਤਾ, ਮੇਰੇ ਸਿਰ ਤੋਂ ਪਾਣੀ ਲੰਘਿਆ ਫਿਰ ਮੈਂ ਹਥਿਆਰ ਚੱਕਿਆ। ਚੂੰ ਕਰ ਅਜ਼ ਹਮਾ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਜਫਰਨਾਮੇ ਦੇ ਬੋਲ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ। ਸੋ ਖੈਰ ਵਿਚਾਰ ਰਹੇ ਸੀਗੇ ਬੀਬੀ ਸ਼ਰਨ ਕੌਰ ਬਾਰੇ, ਇੱਕ ਨੌਜਵਾਨ ਧੀ ਜਿਹਦਾ ਪਤੀ ਇਸ ਜੰਗ ਦੇ ਵਿੱਚ ਮਹਾਰਾਜ ਦੀ ਸੇਵਾ ਦੇ ਵਿੱਚ ਸ਼ਹੀਦ ਹੋਇਆ। ਹੁਣ ਜਿੱਥੇ ਬਾਕੀ ਸਿੰਘਾਂ ਦੇ ਸਰੀਰਾਂ ਨੂੰ ਲੱਭ-ਲੱਭ ਕੇ ਆਪਣੇ ਮੋਢਿਆਂ ਤੇ ਚੱਕ-ਚੱਕ ਕੇ ਇੱਕ ਥਾਂ ਤੇ ਇਕੱਠਿਆਂ ਕਰ ਰਹੀ ਆ ਉਹ, ਉੱਥੇ ਸਾਹਿਬਜ਼ਾਦਿਆਂ ਦੇ ਸਰੀਰ ਵੀ ਮਿਲੇ ਤੇ ਨਾ ਚਾਹੁੰਦਿਆਂ ਵੀ ਉਹਨੂੰ ਘੁੱਟ-ਘੁੱਟ ਕੇ ਰੋਣਾ ਪਿਆ, ਕਿਉਂਕਿ ਜੇ ਉੱਚੀ ਰੋਂਦੀ ਆ, ਬੋਲਦੀ ਆ, ਕੁਛ ਆਵਾਜ਼ ਆਉਂਦੀ ਆ ਤੇ ਸਿਪਾਹੀ ਜਿਹੜੇ ਉਹ ਮਾਰ ਦੇਣਗੇ ਇਹਨੂੰ ਜਿਉਂਦੀ ਨੂੰ। ਤੇ ਮਰਨਾ ਤਾਂ ਚਲੋ ਤੈਅ ਹੀ ਆ, ਸਿਰ ਤੇ ਕਫਨ ਬੰਨ੍ਹ ਕੇ ਆਈ ਆ, ਪਰ ਉਹ ਸੇਵਾ ਅਧੂਰੀ ਰਹਿ ਜੇਗੀ, ਸੇਵਾ ਅਧੂਰੀ ਰਹਿ ਜੇਗੀ। ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਦੇਖ ਕੇ ਤੇ ਫਿਰ ਜ਼ਿਕਰ ਆਉਂਦਾ ਵੀ ਬਹੁਤ ਰੋਈ, ਉਹਨਾਂ ਦੇ ਪੈਰਾਂ 'ਤੇ ਸਿਰ ਰੱਖ ਕੇ ਵੀ ਮਹਾਰਾਜ ਦੇ ਮਾਸੂਮ ਜਿਹੇ ਬੱਚੇ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਬਾਬਾ ਅਜੀਤ ਸਿੰਘ ਜੀ ਦਾ ਜ਼ਿਕਰ ਆਉਂਦਾ ਵੀ ਤੀਰਾਂ ਦੇ ਨਾਲ ਪਰੋਇਆ ਪਿਆ ਸੀ ਬਾਬਾ ਅਜੀਤ ਸਿੰਘ, ਤੇ ਪੰਜ ਸੌ ਦੇ ਕਰੀਬਨ ਉਹਦੇ ਸਰੀਰ ਦੇ ਵਿੱਚੋਂ ਤੀਰ ਕੱਢੇ ਉਸ ਬੀਬੀ ਸ਼ਰਨ ਕੌਰ ਨੇ, ਤੀਰ ਕੱਢੇ ਉਹਦੇ ਸਰੀਰ ਦੇ ਵਿੱਚ ਵਿੰਨੇ ਹੋਏ। ਫੇਰ ਸਰੀਰ ਨੂੰ ਚੱਕ ਕੇ ਉਸ ਥਾਂ 'ਤੇ ਲੈ ਕੇ ਆਂਦਾ ਜਿੱਥੇ ਸੰਸਕਾਰ ਕੀਤਾ ਜਾਣਾ, ਲੱਕੜਾਂ ਵਿਛਾਈਆਂ ਹੋਈਆਂ ਨੇ। ਹੁਣ ਜਿੰਨੀ ਗੱਲ ਕਰਨੀ ਸੌਖੀ ਆ, ਥੋੜ੍ਹਾ ਇਮੈਜਨ ਕਰੋ, ਲੱਕੜਾਂ ਇਕੱਠੀਆਂ ਕਰਨੀਆਂ ਇੱਕ ਔਰਤ ਦੇ ਲਈ, ਫਿਰ ਕੱਲਾ ਕੱਲਾ ਸਰੀਰ ਲੱਭਣਾ ਤੇ ਡਰ ਦੇ ਵਿੱਚ ਹੀ ਉਹਨਾਂ ਨੂੰ ਆਪਣੇ ਮੋਢਿਆਂ 'ਤੇ ਚੱਕ ਕੇ ਚੱਕਣਾ, ਫਿਰ ਉਸ ਜਗ੍ਹਾ 'ਤੇ ਲੈ ਕੇ ਆਉਣਾ ਕਿੰਨਾ ਔਖਾ ਹੈ। ਸਾਹਿਬਜ਼ਾਦਿਆਂ ਦੇ ਸਰੀਰ ਉਸ ਜਗ੍ਹਾ 'ਤੇ ਰੱਖੇ ਗਏ ਤੇ ਲੱਭਦਿਆਂ ਲੱਭਦਿਆਂ ਆਪਦੇ ਪਤੀ ਦਾ ਸਰੀਰ ਵੀ ਲੱਭਿਆ ਹੈ। ਉਹਨਾਂ ਸ਼ਹੀਦਾਂ ਦੇ ਵਿੱਚ ਆਪਦੇ ਪਤੀ ਦਾ ਸਰੀਰ ਵੀ ਲੱਭਿਆ। ਕੁਝ ਮਿੰਟ ਉਹਨੂੰ ਆਪਣੇ ਕੋਲ ਰੱਖਿਆ, ਨਾ ਚਾਹੁੰਦਿਆਂ ਵੀ ਭਰੇ ਮਨ ਦੇ ਨਾਲ ਉਹਨੂੰ ਚੱਕ ਕੇ ਉਹਨਾਂ ਉੱਥੇ ਹੀ ਰੱਖ ਦਿੱਤਾ ਜਿੱਥੇ ਬਾਕੀ ਸ਼ਹੀਦ ਸਿੰਘਾਂ ਦੇ ਸਰੀਰ ਰੱਖੇ ਹੋਏ ਆ। ਰੱਖ ਕੇ ਫਿਰ ਅਦਬ ਦੇ ਨਾਲ ਹੋਰ ਉੱਪਰ ਲੱਕੜਾਂ ਰੱਖ ਕੇ ਤੇ ਫਿਰ ਅਰਦਾਸ ਬੇਨਤੀ ਕਰਕੇ ਮਰਿਆਦਾ ਦੇ ਨਾਲ ਅਗਨ ਭੇਟ ਕਰ ਦਿੱਤੀ ਆ, ਅੱਗ ਲਾ ਦਿੱਤੀ ਆ। ਤੇ ਜਦੋਂ ਅੱਗ ਬਲੀ ਆ, ਦੂਰ ਤੱਕ ਚਾਨਣ ਹੋਇਆ ਤੇ ਤੰਬੂ ਵਿੱਚ ਸੁੱਤੇ ਹੋਏ ਜਿਹੜੇ ਅਹਿਲਕਾਰ ਨੇ ਉਹਨਾਂ ਨੂੰ ਵੀ ਜਾਗ ਆ ਗਈ। ਜਦੋਂ ਦੂਰ ਤੱਕ ਚਾਨਣ ਹੋਇਆ ਅੱਗ ਦੇ ਨਾਲ, ਉਹ ਆਏ ਆ, ਆ ਕੇ ਪੁੱਛਦੇ ਆ ਕੌਣ ਹੈ। ਉਸ ਵਕਤ ਜਦੋਂ ਸੰਸਕਾਰ ਹੋ ਰਿਹਾ ਹੋਵੇ, ਮਰਿਆਦਾ ਹੈ ਕੀਰਤਨ ਸੋਹਿਲੇ ਦਾ ਪਾਠ ਕੀਤਾ ਜਾਂਦਾ, ਤਾਂ ਬੀਬੀ ਸ਼ਰਨ ਕੌਰ ਨਾਲ ਨਾਲ ਪਾਠ ਕਰ ਰਹੀ ਸੀ ਕੀਰਤਨ ਸੋਹਿਲੇ ਦਾ, ਜਦੋਂ ਸੰਸਕਾਰ ਹੋ ਰਿਹਾ ਸੀ ਯੋਧਿਆਂ ਦੇ ਸਰੀਰਾਂ ਦਾ। ਫੇਰ ਜ਼ਿਕਰ ਆਉਂਦਾ ਹੈ ਕਿ ਪਾਠ ਦੀ ਸਮਾਪਤੀ ਤੋਂ ਬਾਅਦ ਵਾਰ-ਵਾਰ ਉਹਨਾਂ ਦੇ ਪੁੱਛਣ ਤੇ ਜਦੋਂ ਉਹਨੇ ਇਹ ਕਿਹਾ ਵੀ ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਹਾਂ, ਉਹਨਾਂ ਨੇ ਗੌਰ ਨਾਲ ਦੇਖਿਆ ਵੀ ਇਹ ਕੋਈ ਲੱਗੀ ਹੋਈ ਅੱਗ ਆਮ ਨਹੀਂ ਹੈ, ਇਹ ਉਹ ਸਰੀਰ ਸਰੀਰਾਂ ਦਾ ਸੰਸਕਾਰ ਹੋ ਰਿਹਾ ਹੈ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਯੋਧੇ ਸਨ।
ਤੇ ਜਦੋਂ ਉਹਨੂੰ ਮਾਰਨ ਦੇ ਲਈ, ਖਤਮ ਕਰਨ ਦੇ ਲਈ ਤਲਵਾਰਾਂ ਲੈ ਕੇ ਅੱਗੇ ਵਧੇ ਆ, ਤਾਂ ਉਹਨੇ ਜੋ ਘਰ ਦੇ ਵਿੱਚੋਂ ਵੱਡੀ ਤਲਵਾਰ ਆਪਣੇ ਨਾਲ ਲੈ ਕੇ ਆਈ ਸੀ, ਉਹਨੂੰ ਬੇਮਿਆਨ ਕਰਕੇ ਕੁਝ ਸਮਾਂ ਤਾਂ ਕਿ ਸੰਸਕਾਰ ਹੋ ਸਕੇ ਉਹਨਾਂ ਦੇ ਨਾਲ ਲੜੀ। ਲੜਦਿਆਂ ਹੋਇਆਂ ਜਦੋਂ ਉਹਨਾਂ ਸਿਪਾਹੀਆਂ ਨੇ ਦੇਖਿਆ ਵੀ ਇਹਨੂੰ ਮਾਰਨਾ ਔਖਾ ਹੈ, ਬਹੁਤ ਸਾਰੇ ਫੱਟ ਲੱਗੇ ਉਹਦੇ ਤਲਵਾਰਾਂ ਦੇ ਵਾਰ ਦੇ ਨਾਲ। ਅਖੀਰ ਜ਼ਿਕਰ ਆਉਂਦਾ ਹੈ ਕਿ ਉਹਨੂੰ ਉਸੇ ਬਲਦੀ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ ਜਿੱਥੇ ਬਾਕੀ ਯੋਧਿਆਂ ਦੇ ਸਰੀਰਾਂ ਦਾ ਸੰਸਕਾਰ ਹੋ ਰਿਹਾ ਸੀ। ਬੀਬੀ ਸ਼ਰਨ ਕੌਰ, ਉਹਦੇ ਨਾਂ ਤੇ ਅੱਜ ਗੁਰੂ ਘਰ ਬਣਿਆ ਹੋਇਆ ਹੈ। ਬਹੁਤ ਤਗੜੀ ਕੁਰਬਾਨੀ ਆ, ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਉਸ ਬੀਬੀ ਨੇ ਸਾਹਿਬਜ਼ਾਦਿਆਂ ਦਾ, ਯੋਧਿਆਂ ਦਾ ਸੰਸਕਾਰ ਕੀਤਾ। ਤੇ ਇਤਿਹਾਸ ਦੇ ਮੁਤਾਬਕ ਅੱਜ ਉਹ ਦਿਨ ਹੈ ਜਦੋਂ ਸਾਹਿਬਜ਼ਾਦਿਆਂ ਦਾ ਤੇ ਬਾਕੀ ਸਿੰਘਾਂ ਦਾ ਅੰਤਮ ਸੰਸਕਾਰ ਬੀਬੀ ਸ਼ਰਨ ਕੌਰ ਵੱਲੋਂ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਜੋ ਕੀਤਾ ਗਿਆ। ਖੁਦ ਵੀ ਉਸੇ ਅੱਗ ਦੇ ਵਿੱਚ ਜਿਹੜਾ ਉਹ ਸ਼ਹੀਦ ਹੋਈ, ਉਹਨੂੰ ਸਾੜ ਦਿੱਤਾ ਗਿਆ। ਸੋ ਸਤਿਗੁਰ ਕਿਰਪਾ ਕਰਨ, ਸ਼ਹੀਦਾਂ ਦੇ ਪਵਿੱਤਰ ਚਰਨਾਂ ਤੇ ਨਮਸਕਾਰ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਇਤਿਹਾਸਕ ਦਿਨ ਹੋਣਗੇ, ਆਪਾਂ ਵਿਚਾਰਾਂਗੇ, ਸੁਣਾਂਗੇ ਜੀ। ਦੂਜੇ ਪਾਸੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਜਾ ਰਹੇ ਆ, ਦੂਜੇ ਪਾਸੇ ਸਾਹਿਬਜ਼ਾਦਿਆਂ ਨੂੰ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੁਰੂ ਕੇ ਛੋਟੇ ਫਰਜ਼ੰਦ, ਛੋਟੇ ਸਾਹਿਬਜ਼ਾਦੇ, ਉਹਨਾਂ ਦੇ ਇਤਿਹਾਸ ਨੂੰ ਅੱਗੇ ਆਪਾਂ ਸਤਿਗੁਰਾਂ ਨੇ ਜਿਵੇਂ ਸਮਾਂ ਬਖਸ਼ਿਆ ਵਿਚਾਰਾਂਗੇ, ਸੁਣਾਂਗੇ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।